ਅੱਜ ਦੀਆਂ ਜਿਹੜੀਆਂ ਮੇਨ ਖਬਰਾਂ ਦੇਖੀਆਂ ਜਾਣ ਤਾਂ ਉਹ ਲਾਸ ਏਂਜਲਸ ਦੇ ਵਿੱਚ ਜਿਹੜੇ ਪ੍ਰੋਟੈਸਟ ਹੋ ਗਏ ਆ, ਉਹਨਾਂ ਨੂੰ ਲੈ ਕੇ ਹੀ ਆ। ਆਰਮੀ, ਮਰੀਨਸ ਨੂੰ ਬੁਲਾਇਆ ਗਿਆ, ਨੈਸ਼ਨਲ ਗਾਰਡਸ ਆ। ਜਿਸ ਟਾਈਮ ਤੁਹਾਡੇ ਨਾਲ ਗੱਲਾਂ ਕਰ ਰਹੇ ਹਾਂ, ਇੱਕ ਹਾਈਵੇ ਨੂੰ ਵੀ ਬੰਦ ਕੀਤਾ ਹੋਇਆ। ਇਸ ਤੋਂ ਬਿਨਾਂ ਇਹ ਜਿਹੜੇ ਪ੍ਰੋਟੈਸਟ ਆ ਬਾਕੀ ਸ਼ਹਿਰਾਂ ਦੇ ਵਿੱਚ ਫੈਲਦੇ ਜਾ ਰਹੇ ਹੈਗੇ ਆ। ਅੱਜ ਆਈਸ ਵਾਲਿਆਂ ਨੇ ਸੈਨ ਫਰਾਂਸਿਸਕੋ ਦੇ ਵਿੱਚ ਜਿਹੜੀ ਕੋਰਟ ਹੈਗੀ ਆ ਉਹਦੇ ਬਾਹਰ ਕੁਝ ਲੋਕਾਂ ਨੂੰ ਅਰੈਸਟ ਕੀਤਾ ਤੇ ਕੰਕੜ ਵਾਲੀ ਜਿਹੜੀ ਇਮੀਗ੍ਰੇਸ਼ਨ ਦੀ ਕੋਰਟ ਆ ਉਹਦੇ ਬਾਹਰ ਵੀ ਲੋਕਾਂ ਨੂੰ ਅਰੈਸਟ ਕੀਤਾ ਹੈਗਾ। ਸੈਨ ਫਰਾਂਸਿਸਕੋ ਕੋਰਟ ਦੇ ਵਿੱਚ 9:30 ਵਜੇ ਦੇ ਕਰੀਬ ਕੁਝ ਬੰਦਿਆਂ ਨੂੰ ਡਿਟੇਨ ਕੀਤਾ ਗਿਆ ਤੇ ਅਰੈਸਟ ਕਰਨ ਵਾਲੇ ਜਿਹੜੇ ਆਈਸ ਦੇ ਏਜੰਟਸ ਆ ਉਹ plain cloth wearing mask, so plain cloth ਹੁੰਦੇ ਆ ਤੇ ਮਾਸਕ ਉਹਨਾਂ ਨੇ ਪਾਏ ਹੁੰਦੇ ਹੈਗੇ ਆ। ਸੋ ਕਾਰਾਂ ਵੀ ਜਿਹੜੀਆਂ ਉਹਨਾਂ ਦੀਆਂ ਅਨਮਾਰਕਡ ਹੈਗੀਆਂ ਆ ਜੋ ਕੋਰਟ ਹਾਊਸ ਦੇ ਬਾਹਰ ਪਾਰਕ ਕੀਤੀਆਂ ਹੁੰਦੀਆਂ ਹੈਗੀਆਂ। ਤੇ ਉਹ ਤੋਂ ਬਾਅਦ 10:30 ਵਜੇ ਦੇ ਕਰੀਬ ਕਹਿੰਦੇ ਪਈ ਕੁਝ ਲੋਕਾਂ ਨੂੰ ਫੜਿਆ ਗਿਆ। ਇਸੇ ਤਰ੍ਹਾਂ ਕੰਕੜ ਦੀ ਜਿਹੜੀ ਕੋਰਟ ਹੈਗੀ, ਇਮੀਗ੍ਰੇਸ਼ਨ ਕੋਰਟ ਹਾਊਸ, ਉਸ ਦੇ ਬਾਹਰੋਂ ਵੀ ਜੋ ਲੋਕ ਆ ਅਰੈਸਟ ਕੀਤੇ ਗਏ। ਸੋ ਅਟਾਰਨੀ ਇਹ ਕਹਿ ਰਿਹਾ ਵੀ ਬਹੁਤੇ ਲੋਕ ਜਿਹੜੇ ਅਰੈਸਟ ਕੀਤੇ ਗਏ ਆ ਉਹ ਅਸਾਈਲਮ ਸੀਕਰਸ ਆ, ਜਿਹੜੇ ਆਪਣੀ ਡੇਟ ਦੇ ਉੱਤੇ ਆਏ ਤੇ ਉਹ ਤੋਂ ਬਾਅਦ ਜਦੋਂ ਨਿਕਲੇ ਆ ਬਾਹਰ ਤੇ ਉਹਨਾਂ ਨੂੰ ਅਰੈਸਟ ਕਰ ਲਿਆ ਗਿਆ ਹੈਗਾ। ਆਈਸ ਦੀ ਇਸ ਐਕਟੀਵਿਟੀ ਕਰਕੇ ਸੈਨ ਫਰਾਂਸਿਸਕੋ ਦੇ ਕੰਕੜ ਦੇ ਵਿੱਚ ਵੀ ਕਾਫੀ ਵੱਡੇ ਜਿਹੜੇ ਪ੍ਰੋਟੈਸਟ ਹੋਏ ਹੈਗੇ ਆ। ਹੰਡਰਡਸ ਆਫ ਪੀਪਲ ਕਹਿੰਦੇ gather outside court house San Francisco ਦੇ ਵਿੱਚ ਤੇ ਸੋਮਵਾਰ ਨੂੰ ਸੈਨ ਹੋਜ਼ੇ ਦੇ ਵਿੱਚ ਵੀ ਜਿਹੜਾ ਕਾਫੀ ਵੱਡਾ ਪ੍ਰੋਟੈਸਟ ਹੋਇਆ ਸੀ। ਇਸੇ ਤਰ੍ਹਾਂ ਲਾਸ ਐਂਜਲਸ ਦੇ ਵਿੱਚ ਜਿਹੜੇ ਪ੍ਰੋਟੈਸਟ ਆ ਉਹ ਹਜੇ ਵੀ ਜਿਹੜਾ ਕਿਸੇ ਤਰ੍ਹਾਂ ਦੀ ਸਲੋ ਨਹੀਂ ਹੋ ਰਹੇ ਹੈਗੇ।
ਬਹੁਤ ਸਾਰੀਆਂ ਜਿਹੜੀਆਂ ਇਸ ਦੇ ਵਿੱਚ ਡਿਵੈਲਪਮੈਂਟਸ ਲਗਾਤਾਰ ਹੋ ਰਹੀਆਂ ਆ। ਮਿਲਟਰੀ ਦੀ ਡਿਪਲੋਇਮੈਂਟ ਐਲਏ ਦੇ ਵਿੱਚ ਹੋਣ ਤੋਂ ਲੈ ਕੇ ਟਰੰਪ ਹੁਣਾਂ ਦੀ ਅਥਾਰਟੀ ਟਰੂਪਸ ਦੀ ਵਰਤਣ ਨੂੰ ਲੈ ਕੇ ਘਰ ਦੇ ਵਿੱਚ, ਉਹ ਹੁਣ ਇਸ ਟਾਈਮ ਕਹਿੰਦੇ ਰੋਸ਼ਨੀ ਦੇ ਵਿੱਚ, ਸਪੌਟਲਾਈਟ ਦੇ ਵਿੱਚ ਆ ਚੁੱਕੀ ਹੈਗੀ ਆ। ਸਵੇਰੇ ਵੀ ਜਿੱਦਾਂ ਆਪਾਂ ਤੁਹਾਨੂੰ ਦੱਸ ਰਹੇ ਸੀ ਵੀ ਮਰੀਨਸ ਆਲਰੇਡੀ ਉੱਥੇ ਪਹੁੰਚ ਚੁੱਕੇ ਆ, ਪਰ ਉਹ ਆਰਡਰਸ ਦੇ ਇੰਤਜ਼ਾਰ ਦੇ ਵਿੱਚ ਆ। ਜਿਸ ਤਰੀਕੇ ਦੇ ਆਦੇਸ਼ ਉਹਨਾਂ ਨੂੰ ਮਿਲਣਗੇ, ਉਸ ਹਿਸਾਬ ਦੇ ਨਾਲ ਕਾਰਵਾਈ ਹੋਊਗੀ। ਪੀਟ ਹੈਗਸੈਥ ਨੇ ਕਿਹਾ ਸੀਗਾ ਵੀ ਉਹਨਾਂ ਦੇ ਕੋਲ ਇਨਫ ਰਾਸ਼ੀ ਹੈਗੀ ਆ ਤਾਂ ਜੋ ਇਸ ਡਿਪਲੋਇਮੈਂਟ ਦਾ ਖਰਚਾ ਜਿਹੜਾ ਆ ਡਿਪਾਰਟਮੈਂਟ ਆਫ ਡਿਫੈਂਸ ਆ ਉਸ ਨੂੰ ਝੱਲ ਸਕਦਾ ਹੈਗਾ ਆ। ਇਮੀਗ੍ਰੇਸ਼ਨ ਦੀਆਂ ਰੇਡਸ ਜਿੱਦਾਂ ਤੁਸੀਂ ਦੱਸਿਆ ਵੀ ਉਹ ਵੀ ਕੰਟੀਨਿਊ ਨੇ ਤੇ ਐਂਟੀ ਆਈਸ ਪ੍ਰੋਟੈਸਟ ਇਸ ਟਾਈਮ ਕੋਸਟ ਟੂ ਕੋਸਟ ਉਹ ਫੈਲ ਚੁੱਕੇ ਆ। ਆਉਂਦੇ ਦਿਨਾਂ ਦੇ ਵਿੱਚ ਨਿਊਯਾਰਕ, ਸ਼ਿਕਾਗੋ, ਡੈਲਸ, ਅਟਲਾਂਟਾ ਤੱਕ ਵੀ ਜਿਹੜੇ ਐਕਟਿਵਿਸਟ ਕਹਿੰਦੇ ਵੀ ਪਲਾਨ ਕਰ ਰਹੇ ਆ ਵੀ ਉਹਨਾਂ ਥਾਵਾਂ ਦੇ ਉੱਤੇ ਵੀ ਜਿਹੜੇ ਪ੍ਰੋਟੈਸਟ ਆ ਉਹ ਕੀਤੇ ਜਾ ਸਕਦੇ ਆ। ਸਿਟੀ ਦੀ ਮੇਅਰ ਕੈਰਨ ਬਾਸ ਐਲਏ ਦੇ ਵਿੱਚੋਂ ਜਿਹੜੀ ਉਹ ਖਬਰ ਆ ਰਹੀ ਆ ਵੀ ਉਸ ਦੇ ਡਾਊਨਟਾਊਨ ਦੇ ਕੁਝ ਇਲਾਕੇ ਦੇ ਵਿੱਚ ਕਰਫਿਊ ਜਿਹੜਾ ਆ ਉਹ ਲਗਾਇਆ ਜਾਵੇਗਾ। ਸੋ ਜਿੱਥੇ ਪ੍ਰੋਟੈਸਟ ਲਗਾਤਾਰ ਜਿਹੜੇ ਆ, ਹਰਜੋਤ ਸਿੰਘ ਜੀ, ਉਹ ਚੱਲ ਰਹੇ ਆ, ਉਧਰ ਪ੍ਰੋਟੈਸਟ California ਤੋਂ ਬਾਹਰ ਨਿਕਲ ਕੇ ਹੋਰ ਸੂਬਿਆਂ ਦੇ ਵਿੱਚ ਪਹੁੰਚ ਚੁੱਕੇ ਆ। Texas, Washington, Tennessee, Pennsylvania, Oregon, Oklahoma, Ohio, North Carolina, New York, Nevada, Michigan, Massachusetts, Maryland, Kentucky, Illinois, Georgia, District of Columbia, Colorado, ਜਿਹੜੇ California ਦੇ ਇਲਾਵਾ ਇਹਨਾਂ ਸੂਬਿਆਂ ਦੇ ਵਿੱਚ ਇਹਨਾਂ ਐਕਟਿਵਿਸਟ ਦੇ ਦੁਆਰਾ ਪ੍ਰੋਟੈਸਟ ਐਲਾਨੇ ਗਏ ਹੈਗੇ ਆ। ਇਹ ਹੁਣ ਦੇਖਣਾ ਹੋਊਗਾ ਵੀ ਕੀ ਇਹ ਪ੍ਰੋਟੈਸਟ ਸਿਰਫ ਆਈਸ ਵਾਲਿਆਂ ਦੇ ਉਲਟ ਹੋਣਗੇ ਜਾਂ ਇਸ ਦੇ ਵਿੱਚ ਵੀ ਕਿਤੇ ਕੋਈ ਹਿੰਸਾ ਹੋਣ ਦੀ ਖਦਸ਼ਾ ਤਾਂ ਨਹੀਂ ਜਿਹੜਾ ਉਹ ਬਣ ਜਾਂਦਾ ਹੈਗਾ। ਸੋ ਉੱਦਾਂ ਓਵਰਆਲ ਦੇਖਿਆ ਜਾਵੇ ਤਾਂ ਲਾਸ ਐਂਜਲਸ ਦੇ ਕਈ ਇਲਾਕਿਆਂ ਦੇ ਵਿੱਚ ਅੱਜ ਕਰਫਿਊ ਜਿਹੜਾ ਲਗਾਇਆ ਜਾਊਗਾ। ਸੋ ਚੌਥਾ ਦਿਨ ਇਹਨਾਂ ਪ੍ਰੋਟੈਸਟ ਦਾ, ਚੌਥਾ ਪੰਜਵਾਂ ਦਿਨ ਜਿਹੜਾ ਆ ਉਹ ਚੱਲ ਰਿਹਾ ਆ। ਉਧਰ ਨਿਊਯਾਰਕ ਸਿਟੀ ਦੇ ਬਾਹਰ ਵੀ ਕਹਿੰਦੇ ਵੀ ਇਸ ਟਾਈਮ ਪ੍ਰੋਟੈਸਟ ਹੋ ਰਹੇ ਨੇ, ਜਿੱਥੇ "ICE out of New York City" ਇਦਾਂ ਦੇ ਜਿਹੜੇ ਨਾਅਰੇ ਆ ਤੇ ਇਦਾਂ ਦੇ ਜਿਹੜੀਆਂ ਹੋਲਡਿੰਗ ਸਾਈਨਸ ਆ ਉਹ ਦੇਖੇ ਜਾ ਚੁੱਕੇ ਹੈਗੇ ਆ, ਦੇਖੇ ਜਾ ਰਹੇ ਹੈਗੇ ਆ। ਸੋ ਕਹਿੰਦੇ ਵੀ ਜਿਨ੍ਹਾਂ ਹਰਜੋਤ ਸਿੰਘ ਜੀ, ਤੁਸੀਂ ਬੇ ਏਰੀਆ ਦੇ ਇਮੀਗ੍ਰੇਸ਼ਨ ਕੋਰਟਸ ਦੀ ਗੱਲ ਕਰ ਰਹੇ ਸੀ, ਇਹਨਾਂ ਦੋਨਾਂ ਕੋਰਟਸ ਨੂੰ ਪ੍ਰੋਟੈਸਟ ਦੇ ਚੱਲਦਿਆਂ ਅੱਜ ਜਲਦੀ ਵੀ ਕਹਿੰਦੇ ਬੰਦ ਕਰਨਾ ਜਿਹੜਾ ਉਹ ਪੈ ਚੁੱਕਾ ਹੈ। ਸੋ ਬਹੁਤ ਜ਼ਿਆਦਾ ਡਿਸਰਪਸ਼ਨ ਇਹਨਾਂ ਪ੍ਰੋਟੈਸਟ ਦੇ ਕਰਕੇ ਓਵਰਆਲ ਆਪਾਂ ਨੂੰ ਦੇਖਣ ਨੂੰ ਮਿਲੀ ਹੈ। ਫੌਕਸ ਨਿਊਜ਼ ਹੁਣੇ ਹੁਣੇ ਰਿਪੋਰਟ ਕਰ ਰਿਹਾ ਆ ਵੀ 101 ਦਾ ਜਿਹੜਾ ਕੁਝ ਹਿੱਸਾ ਆ ਉਸ ਨੂੰ ਇਹਨਾਂ ਪ੍ਰੋਟੈਸਟਰਸ ਦੇ ਦੁਆਰਾ ਸ਼ਟ ਡਾਊਨ ਕਰ ਦਿੱਤਾ ਗਿਆ ਹੈਗਾ। ਸੋ ਇਹ ਫਰੀਵੇ ਨੂੰ ਜਿਹੜੇ California ਦੇ ਵਿੱਚ ਪ੍ਰੋਟੈਸਟਰਸ ਸਲੈਸ਼ ਰਾਇਟਰਸ ਉਹ ਆਖਿਆ ਜਾ ਰਿਹਾ ਹੈ, ਉਹਨਾਂ ਦਾ ਨਾਮ ਦਿੱਤਾ ਜਾ ਰਿਹਾ ਆ, ਉਹਨਾਂ ਦੇ ਦੁਆਰਾ ਕਹਿੰਦੇ ਵੀ ਫਰੀਵੇ ਦਾ ਕੁਝ ਹਿੱਸਾ ਫੇਰ ਸ਼ਟ ਡਾਊਨ ਜਿਹੜਾ ਇਹਨਾਂ ਨੇ ਕਰ ਦਿੱਤਾ ਹੈਗਾ ਆ। ਸੋ ਮਾਹੌਲ ਅਜੇ ਵੀ ਸੰਵੇਦਨਸ਼ੀਲ ਹੀ ਬਣਿਆ ਪਿਆ ਹੈਗਾ ਆ। ਗੱਲ ਕਿੱਥੇ ਚੱਲੀ ਸੀਗੀ ਵੀ ਡਿਊ ਪ੍ਰੋਸੈਸ ਤੋਂ ਬਗੈਰ ਆਈਸ ਦੇ ਦੁਆਰਾ ਜਿਹੜੀ ਛਾਪੇਮਾਰੀ, ਲੋਕਾਂ ਨੂੰ ਗ੍ਰਿਫਤਾਰ, ਡਿਟੇਨ ਕਰਨ ਦਾ ਸਿਲਸਿਲਾ ਸੀਗਾ, ਉਸ ਦੇ ਉਲਟ ਲੋਕ ਆਵਾਜ਼ ਚੱਕ ਰਹੇ ਸੀ। ਉਹ ਆਵਾਜ਼ ਚੱਕਦੇ ਚੱਕਦੇ ਹਿੰਸਕ ਰੂਪ ਅਖਤਿਆਰ ਕਰ ਗਈ। ਗੱਡੀਆਂ ਦੀ ਭੰਨ ਤੋੜ, ਰੋੜੇ ਮਾਰਨੇ, ਅਫਸਰਾਂ ਨੂੰ ਆਪਣੀਆਂ ਗੱਡੀਆਂ ਛੱਡ ਕੇ ਭੱਜਣਾ ਪੈਣਾ, ਅੱਗਜ਼ਨੀ ਕਰਨੀ, ਗੂਗਲ ਦੀਆਂ ਆਟੋਮੈਟਿਕ ਡਰਾਈਵਰਲੈਸ ਗੱਡੀਆਂ ਨੂੰ ਅੱਗ ਲਾ ਦੇਣੀ, ਬ੍ਰਸ਼ ਫਾਇਰਸ ਤੱਕ ਵੀ ਜਿਹੜੀਆਂ ਕਹਿੰਦੇ ਦੱਸਿਆ ਜਾ ਰਿਹਾ ਵੀ ਇਹਨਾਂ ਦੇ ਵਿੱਚੋਂ ਕਈ ਜਿਹੜੇ ਆਰਸਨਿਸਟ ਆ ਉਹਨਾਂ ਨੇ ਲਗਾ ਦਿੱਤੀਆਂ। ਸੋ ਇਹ ਮਸਲਾ ਓਵਰਆਲ ਜਿਹੜਾ ਪੇਚੀਦਾ, ਜਿਹੜਾ ਕਹਿ ਲਓ ਵੀ ਉਲਟ ਇਹਨਾਂ ਦੇ ਜਾ ਪਿਆ ਆ। California ਦੀ ਜਿਹੜੀ ਲੀਡਰਸ਼ਿਪ ਆ ਉਹ ਇਸ ਗੱਲ ਦੇ ਉੱਤੇ ਨਾਖੁਸ਼ ਆ ਵੀ ਟਰੰਪ ਹੁਣਾਂ ਦੇ ਦੁਆਰਾ ਨੈਸ਼ਨਲ ਗਾਰਡਸ ਨੂੰ ਕਿਉਂ ਇੱਥੇ ਬੁਲਾਇਆ ਗਿਆ ਆ, ਮਰੀਨਸ ਜਿਹੜੇ ਆ ਉਹ ਕਿਉਂ ਉਹਨਾਂ ਨੂੰ ਐਕਟੀਵੇਟ ਕੀਤਾ ਗਿਆ ਆ California ਦੇ ਵਿੱਚ। ਹੁਣ ਰਿਪਬਲਿਕਨ ਅਟਾਰਨੀ ਜਨਰਲਸ ਵੱਖ-ਵੱਖ ਸੂਬਿਆਂ ਦੇ, ਉਹ ਦੋਸ਼ ਲਗਾ ਰਹੇ ਨੇ California ਦੇ ਉੱਤੇ, ਕਹਿੰਦੇ ਵੀ ਤੁਸੀਂ ਲਾਅਲੈਸਨੈਸ ਨੂੰ ਇੱਕ ਐਕਸਕਿਊਜ਼ ਜਿਹੜਾ ਆ ਕੀਤਾ ਜਾ ਰਿਹਾ ਵੀ ਤੁਸੀਂ ਉਸ ਦੀ ਆਲੋਚਨਾ ਕਰਨ ਦੀ ਬਜਾਏ ਤੁਸੀਂ ਉਸ ਨੂੰ ਅੰਡਰ ਦਾ ਰਗ ਜਿਹੜਾ ਉਹ ਕਰ ਰਹੇ ਆ। 26 ਅਟਾਰਨੀ ਜਨਰਲਸ ਨੇ ਇੱਕ ਸਟੇਟਮੈਂਟ ਲਿਖ ਕੇ ਜਿਹੜੀ ਇਹ ਗੱਲ ਜਿਹੜੀ ਉਹ ਆਖੀ ਆ, ਕਹਿੰਦੇ ਵੀ "In California we are seeing the results of leadership that excuses lawlessness and undermines law enforcement." ਸੋ ਕਹਿੰਦੇ ਵੀ ਜਦੋਂ ਤੁਹਾਡੇ ਲੋਕਲ ਤੇ ਸਟੇਟ ਅਫੀਸ਼ੀਅਲਸ ਐਕਟ ਨਹੀਂ ਕਰਦੇ ਤਾਂ ਉਦੋਂ ਫੈਡਰਲ ਗਵਰਨਮੈਂਟ ਨੂੰ ਐਕਟ ਜਿਹੜਾ ਉਹ ਕਰਨਾ ਪੈਂਦਾ ਆ। ਤੇ ਉਹਨਾਂ ਨੇ ਬੇਸਿਕਲੀ ਟਰੰਪ ਹੁਣਾਂ ਦੀ ਗੱਲ ਦੀ ਪ੍ਰੋੜਤਾ ਕਰਦੇ ਹੋਏ ਇਹ ਜਿਹੜੀ ਚਿੱਠੀ ਨੂੰ ਨਾਲ ਲਿਖਿਆ ਹੈਗਾ ਆ। ਸੋ ਕਰਫਿਊ, ਹਾਈਵੇ ਸ਼ਟਡਾਊਨਸ, ਲੁੱਟਾਂ ਖੋਹਾਂ, ਉਹ ਸਾਰੀਆਂ ਚੀਜ਼ਾਂ ਤੇ ਮਲਟੀਪਲ ਪ੍ਰੋਟੈਸਟ ਮੁਲਕ ਭਰ ਦੇ ਵਿੱਚ ਜਿਹੜੇ ਫੈਲਣੇ ਆ, ਇਹ ਇਸ ਟਾਈਮ ਲੇਟੈਸਟ ਚੱਲ ਰਿਹਾ ਹੈਗਾ ਆ।
ਜੀ ਬਿਲਕੁਲ। ਸੋ ਇਸੇ ਤਰ੍ਹਾਂ ਜੇ ਕਹਿੰਦੇ ਗੱਲ ਕਰਦੇ ਜਾਈਏ, ਲਾਸ ਐਂਜਲਸ ਦਾ 101 ਜਿਹੜਾ ਫ੍ਰੀ ਹੈਗਾ, ਉਹ 3 ਵਜੇ ਦੇ ਕਰੀਬ ਬਲੌਕ ਕਰ ਦਿੱਤਾ ਗਿਆ। 5 ਦਿਨ ਹੋ ਗਏ ਆ ਲਾਸ ਐਂਜਲਸ ਦੇ ਵਿੱਚ ਜਿਹੜੇ ਪ੍ਰੋਟੈਸਟ ਚੱਲ ਰਹੇ ਆ ਤੇ ਇਮੀਗ੍ਰੇਸ਼ਨ ਕਸਟਮ ਐਨਫੋਰਸਮੈਂਟ ਵਾਲੇ ਧੱਕੇ ਪੂਰੇ ਜ਼ੋਰ ਦੇ ਨਾਲ ਹਜੇ ਵੀ ਬੰਦੇ ਜਿਹੜੇ ਅਰੈਸਟ ਕਰ ਰਹੇ ਹੈਗੇ ਆ। 4000 ਤੋਂ ਵੱਧ ਨੈਸ਼ਨਲ ਗਾਰਡ, 700 ਤੋਂ ਵੱਧ ਮਰੀਨਸ ਐਲਏ ਦੇ ਵਿੱਚ ਆਲਰੇਡੀ ਇਸ ਟਾਈਮ ਹੈਗੇ ਆ। California ਦੇ ਗਵਰਨਰ ਗੈਵਿਨ ਨਿਊਸਮ ਤੇ ਅਟਾਰਨੀ ਜਨਰਲ ਰੌਬ ਬਾਂਟਾ ਹੋਣਾ ਨੇ ਟਰੰਪ ਐਡਮਿਨਿਸਟ੍ਰੇਸ਼ਨ ਨੂੰ ਸੂ ਕੀਤਾ ਹੈਗਾ ਕਿ ਫੈਡਰਲ ਜਿਹੜੀ ਟਰੂਪਸ ਆ ਉਹ ਨਹੀਂ ਆ ਸਕਦੇ ਹੈਗੇ, ਪਰ ਇਹ ਜਿਹੜਾ ਇੱਕ ਜੱਜ ਨੇ ਨਾ ਕਰ ਦਿੱਤੀ ਆ ਵੀ ਮੈਂ ਇਮੀਡੀਏਟਲੀ ਤੁਹਾਨੂੰ ਜਿਹੜਾ ਆ ਐਮਰਜੈਂਸੀ ਮੋਸ਼ਨ ਨਹੀਂ ਗ੍ਰਾਂਟ ਕਰ ਸਕਦਾ ਹੈਗਾ। ਹੋਰ ਜਿਹੜੇ ਕਹਿੰਦੇ ਵੀ ਇਸ ਟਾਈਮ USA ਦੇ ਜਿਹੜੇ ਟਰੂਪਸ ਲਾਸ ਐਂਜਲਸ 'ਚ ਉਹਨਾਂ ਦੀ ਗਿਣਤੀ ਜ਼ਿਆਦਾ ਆ ਇਰਾਕ ਤੇ ਸੀਰੀਆ ਦੇ ਵਿੱਚ ਯੂਐਸ ਦੇ ਟਰੂਪਸ ਨਾਲੋਂ। ਸੋ 100 ਤੋਂ ਵੱਧ ਪਿਛਲੀ ਰਾਤ ਅਰੈਸਟ ਕੀਤੇ ਗਏ ਹੈਗੇ ਆ ਲਾਸ ਐਂਜਲਸ ਦੇ ਵਿੱਚ। 2 ਵਜੇ ਤੋਂ ਬਾਅਦ ਪੁਲਿਸ ਨੇ, ਲਾਸ ਐਂਜਲਸ ਦੀ ਜਿਹੜੀ ਪੁਲਿਸ ਆ, ਅੱਜ ਬਾਅਦ ਦੁਪਹਿਰ 2 ਵਜੇ ਉਸ ਤੋਂ ਬਾਅਦ ਇਹ ਕਿਹਾ ਵੀ ਜਿਹੜੇ ਵੀ ਲੋਕ ਪ੍ਰੋਟੈਸਟ ਕਰੂਗੇ ਉਹਨਾਂ ਦੇ ਲਈ ਉਹਨਾਂ ਨੇ ਅਨਲਾਫੁਲ ਅਸੈਂਬਲੀ ਆਰਡਰ ਜਾਰੀ ਕਰ ਦਿੱਤਾ ਹੈਗਾ, ਨਹੀਂ ਤਾਂ ਕਹਿੰਦੇ ਵੀ ਅਸੀਂ ਸਾਰਿਆਂ ਨੂੰ ਅਰੈਸਟ ਕਰਕੇ ਲੈ ਜਾਵਾਂਗੇ। ਸੋ 3 ਵਜੇ ਦੇ ਕਰੀਬ ਮੈਂ ਤੁਹਾਨੂੰ ਦੱਸ ਹੀ ਚੁੱਕਾ ਹਾਂ ਵੀ ਉਹਨਾਂ ਨੇ ਜਿਹੜਾ ਹਾਈਵੇ 101 ਉਹ ਬੰਦ ਕਰ ਦਿੱਤਾ ਹੈਗਾ। ਔਰੇਂਜ ਕਾਉਂਟੀ ਦੇ ਵਿੱਚ ਬੋਸਟਨ, ਸਿਆਟਲ, ਆਸਟਨ, ਸੈਂਟਾ ਐਨਾ, ਇਹਨਾਂ ਸਾਰੇ ਏਰੀਏ ਦੇ ਵਿੱਚ ਜਿਹੜੇ ਪ੍ਰੋਟੈਸਟ ਆ ਉਹ ਹੁਣ ਚੱਲ ਰਹੇ ਹੈਗੇ ਆ, ਐਂਟੀ ਆਈਸ ਪ੍ਰੋਟੈਸਟ ਚੱਲ ਰਹੇ ਹੈਗੇ ਆ। ਤੇ ਬਹੁਤ ਸਾਰੇ ਜਿਹੜੇ ਪ੍ਰੋਟੈਸਟਰਸ ਆ ਉਹ ਇਹ ਕਹਿ ਰਹੇ ਆ ਵੀ ਅਸੀਂ ਇੱਥੇ ਰਹਾਂਗੇ, ਪਰ ਜਿਹੜੇ ਬਾਰਡਰ ਜ਼ਾਰ ਟੌਮ ਹੋਮਨ ਆ ਉਹ ਕਹਿੰਦੇ ਵੀ 4 ਸਾਲ ਪ੍ਰੈਜ਼ੀਡੈਂਟ ਟਰੰਪ ਕਿਤੇ ਨਹੀਂ ਜਾਂਦਾ ਤੇ 4 ਸਾਲਾਂ ਦੇ ਵਿੱਚ ਅਸੀਂ ਪੂਰੀ ਜਿਹੜੀ ਸਫਾਈ ਆ ਉਹ ਕਰ ਦੇਵਾਂਗੇ।
LAPD tactical alert ਦੇ ਉੱਤੇ ਹੈਗੀ ਆ ਇਸ ਟਾਈਮ ਦੇ ਉੱਤੇ। ਜਿਹੜੇ ਜਿਸ ਤਰ੍ਹਾਂ ਮੈਂ ਦੱਸ ਚੁੱਕਾ ਹਾਂ ਵੀ ਫੈਡਰਲ ਜੋ law enforcement presence already Los Angeles ਦੇ ਵਿੱਚ ਹੈਗੀ ਆ। 101 ਨੂੰ ਕਲੀਅਰ ਕਰਨ ਦੀ ਕੋਸ਼ਿਸ਼ ਹੋ ਰਹੀ ਹੈਗੀ ਆ, ਪਰ 101 ਬੰਦ ਆ। ਤੁਹਾਨੂੰ ਸਾਰਿਆਂ ਨੂੰ ਪਤਾ ਵੀ ਜਿਹੜਾ 101 ਹਾਈਵੇ ਆ, ਇਹ ਬਹੁਤ ਬਿਜ਼ੀ ਆ। ਇੱਥੋਂ ਸੈਨ ਫਰਾਂਸਿਸਕੋ ਤੋਂ ਲੈ ਕੇ ਕਿੱਥੇ ਤੱਕ ਜਿਹੜਾ ਇਹ 101 ਜਾਂਦਾ ਹੈਗਾ। ਸੋ ਜਿਹੜੇ ਪ੍ਰੋਟੈਸਟਰਸ ਆ, ਉਹਨਾਂ ਚ ਮੋਸਟਲੀ ਤਾਂ ਜਿਹੜੇ ਠੀਕ ਸ਼ਾਂਤੀ ਆ, ਸ਼ਾਂਤੀ ਵਾਲੇ ਹੀ ਆ। ਕੁਛ ਕੁ ਜਿਹੜੇ ਸ਼ਰਾਰਤੀ ਆ, ਜਿਨ੍ਹਾਂ ਨੇ ਕੱਲ ਐਪਲ ਦਾ ਸਟੋਰ ਵੀ ਲੁੱਟਿਆ, ਕੁਛ ਵਾਈਮੋ ਦੀਆਂ ਕਾਰਾਂ ਨੂੰ ਅੱਗ ਵੀ ਲਾਈ ਹੈਗੀ ਆ। ਤੇ ਸੈਕਰਾਮੈਂਟੋ ਦੇ ਵਿੱਚ ਵੀ ਜਿਹੜੇ ਕਾਫੀ ਪ੍ਰੋਟੈਸਟ ਹੋ ਰਹੇ ਹੈਗੇ ਆ। ਸੀਜ਼ਰ ਸ਼ਾਵੇਜ਼ ਪਲਾਜ਼ਾ ਜੋ ਆ, ਉੱਥੇ ਇਹ ਪ੍ਰੋਟੈਸਟ ਜਿਹੜੇ ਇਸ ਟਾਈਮ ਦਿਖਾ ਰਹੇ ਆ, ਜਿਸ ਟਾਈਮ ਆਪਾਂ ਤੁਹਾਡੇ ਨਾਲ ਜਿਹੜੀਆਂ ਖਬਰਾਂ ਸਾਂਝੀਆਂ ਕਰ ਰਹੇ ਹੈਗੇ ਆ। ਇਸੇ ਤਰ੍ਹਾਂ ਸੈਨੋਜ਼ੇ, ਓਕਲੈਂਡ, ਸੈਨ ਫਰਾਂਸਿਸਕੋ ਦੇ ਵਿੱਚ ਵੀ ਰਾਈਟ now ਜਿਹੜੇ ਪ੍ਰੋਟੈਸਟ ਹੋ ਰਹੇ ਹੈਗੇ ਆ ਤੇ ਕਹਿੰਦੇ ਆਉਣ ਵਾਲੇ ਸੋਮਵਾਰ ਨੂੰ ਵੀ ਕਾਫੀ ਜ਼ਿਆਦਾ ਜਿਹੜੇ ਪ੍ਰੋਟੈਸਟ ਹੋਣਗੇ। ਸੋ ਫੈਡਰਲ ਏਜੰਟ ਤੇ ਪ੍ਰੋਟੈਸਟਰਸ ਦੇ ਵਿੱਚ ਕਾਫੀ ਜ਼ਿਆਦਾ ਜਿਹੜੀਆਂ ਕਲੈਸ਼ਸ ਇਸ ਟਾਈਮ ਚੱਲ ਰਹੀਆਂ ਹੈਗੀਆਂ।
ਐਲਏ ਦੇ ਵਿੱਚ ਹੁਣੇ ਹੁਣੇ ਖਬਰ ਆਈ ਆ, ਉਥੋਂ ਦੇ ਜਿਹੜੇ ਮੇਅਰ ਕੈਰਨ ਬਾਸ, ਉਹਨਾਂ ਨੇ ਐਲਾਨ ਕਰ ਦਿੱਤਾ ਵੀ ਡਾਊਨਟਾਊਨ ਦੇ ਕੁਝ ਇਲਾਕਿਆਂ ਦੇ ਵਿੱਚ ਰਾਤ 8 ਵਜੇ ਤੋਂ ਲੈ ਕੇ ਤੜਕੇ 6 ਵਜੇ ਤੱਕ ਕਰਫਿਊ ਜਿਹੜਾ ਆ ਉਹ ਲਗਾ ਦਿੱਤਾ ਗਿਆ ਆ। ਸੋ ਕਿਸੇ ਨੂੰ ਵੀ ਜਿਹੜਾ ਅੱਜ ਡਾਊਨਟਾਊਨ ਐਲਏ ਦੇ ਵਿੱਚ ਜਾਣ ਤੋਂ ਰੋਕ ਦਿੱਤਾ ਗਿਆ ਆ। ਸੋ ਕਰਫਿਊ ਕਹਿੰਦੇ ਵੀ ਇਫੈਕਟ ਦੇ ਵਿੱਚ ਆਊਗਾ ਅੱਜ ਸ਼ਾਮ ਨੂੰ 8 ਵਜੇ, ਹੁਣ ਤੋਂ 2 ਘੰਟੇ ਬਾਅਦ, ਤੇ ਸਵੇਰ ਦੇ ਤੜਕੇ 6 ਵਜੇ ਤੱਕ ਜਿਹੜਾ ਕਰਫਿਊ ਆ ਐਲਏ ਦੇ ਡਾਊਨਟਾਊਨ ਦੇ ਵਿੱਚ ਰਹੇਗਾ। ਰਾਸ਼ਟਰਪਤੀ ਟਰੰਪ ਨੇ ਕਿਹਾ ਵੀ ਮਿਲਟਰੀ ਉਨੀ ਦੇਰ ਤੱਕ California ਐਲਏ ਦੇ ਵਿੱਚ ਰਹੇਗੀ ਜਿੰਨੀ ਦੇਰ ਤੱਕ ਉੱਥੇ ਪੀਸ, ਸ਼ਾਂਤੀ ਜਿਹੜੀ ਆ ਉਹ ਨਹੀਂ ਆ ਜਾਂਦੀ। ਕਹਿੰਦੇ ਜੇ ਕਿਤੇ ਮਾੜਾ ਜਿਹਾ ਵੀ ਚਾਂਸ ਰਹਿੰਦਾ ਆ ਵੀ ਸ਼ਾਂਤੀ ਨਹੀਂ ਆਊਗੀ ਤਾਂ ਜਿਹੜੀ ਮਿਲਟਰੀ ਆ ਉੱਥੇ ਬਰਕਰਾਰ ਬਣੀ ਰਹੇਗੀ। ਹੁਣੇ-ਹੁਣੇ ਐਲਏ ਦੇ ਵਿੱਚ ਮਿਲਟਰੀ ਦੀ ਡਿਪਲੋਇਮੈਂਟ ਤੋਂ ਬਾਅਦ ਦੇ ਵਿੱਚ ਨੈਸ਼ਨਲ ਗਾਰਡ ਤੇ ਮਰੀਨਸ ਦੀ, ਇਹ ਦੱਸਿਆ ਜਾ ਰਿਹਾ ਵੀ ਇਸ ਦੇ ਉੱਤੇ ਕੁੱਲ ਲਾਗਤ 134 ਮਿਲੀਅਨ ਡਾਲਰ ਜਿਹੜੀ ਹੋਣ ਜਾ ਰਹੀ ਆ। California ਨੇ ਜਿੱਦਾਂ ਦੱਸਿਆ ਵੀ ਇੱਕ ਕੋਰਟ ਆਰਡਰ ਦੀ ਮੰਗ ਕੀਤੀ ਆ ਵੀ ਟਰੂਪਸ ਕਿਹੜੇ ਕੰਮ ਕਰ ਸਕਦੇ ਆ ਤੇ ਕਿਹੜੇ ਕੰਮ ਨਹੀਂ ਜਿਹੜੇ ਉਹ ਕਰ ਸਕਦੇ, ਉਹਨਾਂ ਨੂੰ ਕਹਿੰਦੇ ਵੀ ਲਿਮਿਟ ਜਿਹੜਾ ਉਹ ਕੀਤਾ ਜਿਹੜਾ ਉਹ ਜਾਵੇ। ਸੋ ਕਈ ਜੱਜਿਸ ਨੇ ਇਸ ਦੇ ਉੱਤੇ ਜਿਹੜੀਆਂ ਹੀਅਰਿੰਗਸ ਆ ਉਹਨਾਂ ਨੂੰ ਸਕੇਡਿਊਲ ਕੀਤਾ ਹੈਗਾ ਆ ਤੇ ਹੁਣ ਦੇਖੋ ਅੱਗੇ ਇਸ ਦੇ ਵਿੱਚ ਕੀ ਜਿਹੜਾ ਉਹ ਬਣਦਾ ਹੈ, ਕੀ ਇਹਨਾਂ ਨੂੰ ਰੋਕ ਦਿੱਤਾ ਜਾਊਗਾ ਜਾਂ ਨਹੀਂ। ਸੋ ਇਮੀਗ੍ਰੇਸ਼ਨ ਦੇ ਜਿਹੜੇ ਛਾਪੇਮਾਰੀ ਰੇਡਸ ਤੋਂ ਬਾਅਦ ਦੇ ਵਿੱਚ ਇਹ ਸਾਰਾ ਮਸਲਾ ਜਿਹੜਾ ਆ ਉਹ ਛਿੜਿਆ ਸੀ। ਅੱਜ ਹੁਣ ਤੋਂ ਜਦੋਂ ਆਪਣੀਆਂ ਖਬਰਾਂ ਜਿਹੜੀਆਂ ਹਰਜੋਤ ਸਿੰਘ ਜੀ ਸਮਾਪਤ ਹੋਣੀਆਂ 6:30 ਵਜੇ ਜਿਹੜੇ ਕੈਲੀਫੋਰਨੀਅਨਸ ਨੂੰ ਸੰਬੋਧਨ ਕਰਨਗੇ California ਦੇ ਗਵਰਨਰ ਗੈਵਿਨ ਨਿਊਸਮ, ਜਦ ਐਲਏ ਦੇ ਵਿੱਚ ਪੰਜਵਾਂ ਦਿਨ ਹੋ ਗਿਆ ਲਗਾਤਾਰ ਇਹ ਜਿਹੜੀ ਵਾਇਲੈਂਸ ਆ, ਪ੍ਰੋਟੈਸਟ ਜਿਹੜੇ ਵਾਇਲੈਂਟ ਰੂਪ ਅਖਤਿਆਰ ਕਰ ਗਏ ਆ ਉਸ ਨੂੰ ਲੈ ਕੇ। ਕਹਿੰਦੇ ਵੀ ਉਹ ਤੇ ਉਹਨਾਂ ਦੇ ਨਾਲ ਜਿਹੜੇ ਅਟਾਰਨੀ ਜਨਰਲ ਰੌਬ ਬੌਂਟਾ ਆ, ਜਿਨ੍ਹਾਂ ਨੇ ਲਾਸੂਟ ਫਾਈਲ ਕੀਤਾ ਟਰੰਪ ਐਡਮਿਨਿਸਟ੍ਰੇਸ਼ਨ ਦੇ ਉਲਟ ਮਿਲਟਰੀ ਦੇ ਯੂਜ਼ ਨੂੰ ਲੈ ਕੇ ਇਹਨਾਂ ਪ੍ਰੋਟੈਸਟ ਦੇ ਵਿੱਚ, ਉਹ ਇਸ ਦੇ ਵਿੱਚ ਜਾਣਕਾਰੀ ਜਿਹੜੀ ਹੋਰ ਜਿਹੜੀ ਉਹ ਦੇਣਗੇ। ਸੋ ਲੇਟੈਸਟ ਟੈਂਸ਼ਨਸ ਕਹਿੰਦੇ ਆ ਵੀ ਕਾਫੀ ਜ਼ਿਆਦਾ ਜਿਹੜੀਆਂ ਇਸ ਟਾਈਮ ਵਧੀਆਂ ਆ। ਜਦ ਇਹ ਪ੍ਰੋਟੈਸਟ ਹਰਜੋਤ ਸਿੰਘ ਜੀ ਐਲਏ ਤੋਂ ਬਾਅਦ ਸ਼ਿਕਾਗੋ ਦੇ ਵਿੱਚ ਗਏ, ਉੱਥੇ ਇੱਕ ਗੱਡੀ ਕਹਿੰਦੇ ਭੀੜ ਦੇ ਵਿੱਚੋਂ ਲੰਘਦੀ ਹੋਈ ਜਿਹੜੀ ਉਹ ਦੇਖੀ ਗਈ, ਉਸ ਦੀਆਂ ਵੀਡੀਓਜ਼ ਜਿਹੜੀਆਂ ਉਹ ਸਾਹਮਣੇ ਆਈਆਂ, ਜੋ ਕਿ ਪ੍ਰੋਟੈਸਟਰਸ ਕਹਿੰਦੇ ਵੀ ਜਿਹੜੇ ਸ਼ਾਂਤਮਈ ਰੋਸ ਮੁਜ਼ਾਹਰਾ ਕਰ ਰਹੇ ਸੀਗੇ, ਉਹਨਾਂ ਦੇ ਕਈਆਂ ਦੀਆਂ ਜਿਹੜੀਆਂ ਸਾਈਨਸ ਤੇ ਕਈਆਂ ਦੇ ਨਾਲ ਖਹਿ ਕੇ ਜਿਹੜੀ ਉਹ ਲੰਘੀ ਆ। ਸੋ ਉੱਥੇ ਪੁਲਿਸ ਦੇ ਦਰਮਿਆਨ ਤੇ ਪ੍ਰੋਟੈਸਟਰਸ ਦੇ ਵਿੱਚ ਵੀ ਇੱਕ ਟਾਈਮ ਤਣਾਅ ਕਹਿੰਦੇ ਵੀ ਬਹੁਤ ਜ਼ਿਆਦਾ ਵੱਧ ਚੁੱਕਾ ਸੀ। ਉੱਥੇ ਵੀ ਇਸ ਚੀਜ਼ ਦੀ ਚਿੰਤਾ ਜਿਹੜੀ ਪ੍ਰਗਟਾਈ ਗਈ ਸੀ। ਟਰੰਪ ਹੁਣਾਂ ਦੇ ਨਜ਼ਦੀਕੀ ਜਿਹੜੇ ਲੋਕ ਆ, ਉਹ ਇਹ ਦੱਸ ਰਹੇ ਨੇ ਵੀ ਸ਼ਾਇਦ ਰਾਸ਼ਟਰਪਤੀ ਟਰੰਪ ਇਨਸਰੈਕਸ਼ਨ ਐਕਟ ਨੂੰ ਇੱਥੇ ਐਲਏ ਦੇ ਪ੍ਰੋਟੈਸਟ ਦੇ ਵਿੱਚ ਉਹਨਾਂ ਨੂੰ ਜਿਹੜਾ ਐਕਟੀਵੇਟ ਕਰ ਸਕਦੇ ਆ, ਉਸ ਐਕਟ ਨੂੰ ਜਿਹੜਾ ਆ ਉਹ ਦੁਬਾਰਾ ਲਿਆ ਸਕਦੇ ਆ, ਤਾਂ ਜੋ ਇਹਨਾਂ ਪ੍ਰੋਟੈਸਟ ਨੂੰ ਜਿਹੜਾ ਆ ਉਹ ਰੋਕਿਆ ਜਾ ਸਕੇ। ਸੋ ਇਹ ਜਿਹੜੀ ਸਥਿਤੀ ਇਸ ਟਾਈਮ ਹਰਜੋਤ ਸਿੰਘ ਜੀ ਜਿਹੜੀ ਨਾਲ ਨਾਲ ਚੱਲ ਰਹੀ ਆ। ਆਈਸ ਜਿਹੜੇ ਆਪਣੇ ਟੈਕਟੀਕਲ ਏਜੰਟਸ ਆ ਬਲੂ ਸਿਟੀਜ਼ ਦੇ ਵਿੱਚ ਨੇਸ਼ਨ ਵਾਈਡ, ਕਹਿੰਦੇ ਵੀ ਪੂਰੇ ਮੁਲਕ ਦੇ ਵਿੱਚ ਜਿਨ੍ਹਾਂ ਨੂੰ ਬਲੂ ਸਿਟੀਜ਼ ਆਖਿਆ ਜਾਂਦਾ, ਯਾਨੀ ਕਿ ਡੈਮੋਕ੍ਰੈਟਿਕ ਲੀਨਿੰਗ ਸਿਟੀਜ਼, ਉਹਨਾਂ ਵਿੱਚ ਆਪਣੇ ਟੈਕਟੀਕਲ ਏਜੰਟਸ ਨੂੰ ਡਿਪਲੋਏ ਜਿਹੜੀ ਉਹ ਕਰਨ ਜਾ ਰਹੀ ਆ। NBC news ਇਹ ਇਸ ਟਾਈਮ ਰਿਪੋਰਟ ਕਰ ਰਹੀ ਹੈ। ਕਹਿੰਦੇ ਵੀ ਸਾਨੂੰ ਦੋ ਅਜਿਹੇ ਸੂਤਰਾਂ ਤੋਂ ਇਹ ਪਤਾ ਲੱਗਾ ਆ ਵੀ ਜਿਹੜੀ ਪਲਾਨ ਕੀਤਾ ਜਾ ਰਿਹਾ ਆ ਫਿਊਚਰ ਆਪਰੇਸ਼ਨਸ ਨੂੰ ਲੈ ਕੇ। ਸੋ ਕਹਿ ਸਕਦੇ ਆ ਹਰਜੋਤ ਸਿੰਘ ਜੀ, ਚਾਹੇ ਪ੍ਰੋਟੈਸਟ ਜਿਹੜੇ ਉਹ ਚੱਲ ਰਹੇ ਆ, ਰੂਪ ਇਹਨਾਂ ਦਾ ਜਿਹੜਾ ਮਰਜ਼ੀ ਅਖਤਿਆਰ ਜਿਹੜਾ ਉਹ ਹੋ ਗਿਆ ਹੋਵੇ, ਪਰ ਟਰੰਪ ਪ੍ਰਸ਼ਾਸਨ, ਫੈਡਰਲ ਜਿਹੜੀ Department of Homeland Security, ICE ਜਿਹੜੀ ਉਸ ਦੇ ਅੰਡਰ ਆਉਂਦੀ ਆ, ਉਹ ਆਪਣੀਆਂ ਰੇਡਸ ਤੇ ਲੋਕਾਂ ਦੀ ਫੜੋ ਫੜਾਈ ਛਾਪੇਮਾਰੀ ਤੋਂ ਹਾਲ ਦੀ ਘੜੀ ਹੱਥ ਪਿੱਛੇ ਜਿਹੜੇ ਉਹ ਨਹੀਂ ਖਿੱਚ ਰਹੇ। ਇਨਫੈਕਟ ਉਹਨਾਂ ਨੇ ਵਿਸ਼ੇਸ਼ ਤੌਰ ਦੇ ਉੱਤੇ ਬਲੂ ਸਟੇਟਸ ਦੇ ਵਿੱਚ ਟੈਕਟੀਕਲ ਟੀਮਸ, ਟੈਕਟੀਕਲ ਏਜੰਟਸ ਆ, ਉਹਨਾਂ ਨੂੰ ਡਿਪਲੋਏ ਕਰਨ ਦਾ ਫੈਸਲਾ ਲੈ ਰਹੇ ਆ।